ਪੀੜ੍ਹੀ ਚੱਲ ਰਹੀ। Sugar ਕਿਹਾ ਕਿਹਨੂੰ ਜਾਂਦਾ? Sugar ਕਿਹਾ ਜਾਂਦਾ ਖੰਡ ਨੂੰ।
ਹੂੰ।
ਠੀਕ ਹੈ, ਖੰਡ ਜਿਹੜੀ ਹੈਗੀ ਉਹ ਕੈਮੀਕਲਾਂ ਤੋਂ ਤਿਆਰ ਹੈ ਜਿਹੜੀ ਹੁੰਦੀ ਆ, ਤੇ ਉਹਨੂੰ ਸੁੰਦਰ ਬਣਾਉਣ ਦੇ ਲਈ, ਚਿੱਟੀ ਕਰਨ ਦੇ ਲਈ, ਉਹਦਾ ਰੰਗ ਨਿਖਾਰਨ ਦੇ ਲਈ ਕੈਮੀਕਲ ਹੈ ਜਿਹੜੇ ਉਹ ਪਾਏ ਜਾਂਦੇ। ਜਿਹੜਾ ਅਸੀਂ ਕੋਲਡ ਡਰਿੰਕ ਵਗੈਰਾ ਕਿਸੇ ਵੀ ਕੰਪਨੀ ਦਾ ਪੀਂਦੇ ਆ ਤਾਂ ਉਹ ਸਾਡੇ ਸਰੀਰ ਦੇ ਵਿੱਚ ਜਿਹੜਾ ਐਸਿਡ ਹੈ ਉਹ ਬਣਾ ਦਿੰਦਾ। ਬਹੁਤ ਸਾਰੇ ਲੋਕਾਂ ਦਾ ਸਵਾਲ ਇਹ ਹੁੰਦਾ ਵੀ Sugar ਇੱਕ ਕੰਟਰੋਲ ਰਹਿ ਸਕਦਾ ਤੇ ਕੰਟਰੋਲ ਰਹਿ ਸਕਦਾ ਵੀ ਜੜ ਤੋਂ ਖਤਮ ਨਹੀਂ ਹੋ ਸਕਦਾ।
ਹੂੰ
ਜਿਨ੍ਹਾਂ ਨੂੰ Sugar ਹੋ ਜਾਂਦਾ ਉਹਨਾਂ ਦਾ ਕੀ ਪ੍ਰੋਬਲਮ ਨੇ? ਉਹਨਾਂ ਨੂੰ ਇੱਕ ਤਾਂ ਬਾਥਰੂਮ ਬਹੁਤ ਜ਼ਿਆਦਾ ਆਉਣ ਲੱਗ ਜਾਂਦਾ ਤੇ ਉਹਨਾਂ ਦੇ ਜਿਹੜੇ ਪੱਠੇ ਨੇ, ਸੈੱਲ ਨੇ, ਉਹਨਾਂ 'ਚ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜੇ ਤੁਹਾਨੂੰ ਦੇਖੋ Sugar ਹੋ ਚੁੱਕਿਆ, ਤੁਸੀਂ ਡਰਨ ਦੀ ਲੋੜ ਨਹੀਂ, ਤੁਸੀਂ ਆਪਣੇ ਆਪ ਨੂੰ ਟਾਈਮ ਦੇਣਾ ਚਾਹੀਦਾ, ਉਦਾਂ ਦੀ ਜਿਹੜੀ ਡਾਈਟ ਹੈ ਉਹ ਚੀਜ਼ ਤੁਸੀਂ ਅਪਣਾਉਣੀ ਪੈਂਦੀ ਆ। ਬਹੁਤ ਲੋਕ ਉਹਦੇ ਨਾਲ ਠੀਕ ਹੋਏ ਨੇ, ਮੈਨੂੰ ਬਹੁਤ ਸਾਰੇ ਲੋਕ ਦਵਾਵਾਂ ਵੀ ਦਿੰਦੇ ਨੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ ਤੇ ਅੱਜ ਸਾਡੇ ਨਾਲ ਮੌਜੂਦ ਨੇ ਵੈਦ ਤਨੋਜ ਟਿੱਬਾ। ਅੱਜ ਗੱਲਬਾਤ ਕਰਾਂਗੇ Sugar ਦੇ ਬਾਰੇ। ਬਹੁਤ ਸਾਰੇ ਲੋਕ ਨੇ ਇਸ ਬਿਮਾਰੀ ਤੋਂ ਪੀੜਤ। ਇਹ ਬਿਮਾਰੀ ਕਿਉਂ ਹੁੰਦੀ ਹੈ, ਕੀ ਕਾਰਨ ਨੇ, ਕੀ ਇਲਾਜ ਨੇ, ਕਿਹਨਾਂ ਗੱਲਾਂ ਦਾ ਪਰਹੇਜ਼ ਰੱਖਣਾ ਹੈ, ਉਹ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਨੋਜ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ, ਤੁਹਾਡੀ ਟੀਮ ਦਾ ਸਾਰੀ ਦਾ, ਜਿੰਨੇ ਵੀ ਤੁਸੀਂ ਪਹੁੰਚੇ ਹੋ ਚੈਨਲ ਦਾ। ਤੇ ਅੱਜ ਤੁਸੀਂ ਗੱਲ ਕੀਤੀ ਹੈ Sugar ਦੇ ਬਾਰੇ। Sugar ਦੀ ਗੱਲ ਕਰੀਏ ਆਪਾਂ, ਘਰ ਘਰ Sugar ਦੇ ਜਿਹੜੇ ਮਰੀਜ਼ ਨੇ, ਇਹਦਾ ਕਾਰਨ ਕੀ ਆ? ਪਹਿਲਾਂ ਆਪਾਂ ਕਾਰਨਾਂ ਤੇ ਗੱਲ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਕੋਈ ਵੀ ਬਿਮਾਰੀ ਦੀ ਆਪਾਂ ਨੂੰ ਜੜ ਦਾ ਪਤਾ ਹੋਣਾ ਚਾਹੀਦਾ ਤੇ ਕਾਰਨ ਕੀ ਆ। ਦੇਖੋ, Sugar ਕਿਹਾ ਕਿਹਨੂੰ ਜਾਂਦਾ? Sugar ਕਿਹਾ ਜਾਂਦਾ ਖੰਡ ਨੂੰ।
ਹੂੰ।
ਠੀਕ ਹੈ, ਖੰਡ ਜਿਹੜੀ ਹੈਗੀ ਉਹ ਕੈਮੀਕਲਾਂ ਤੋਂ ਤਿਆਰ ਹੈ ਜਿਹੜੀ ਹੁੰਦੀ ਆ। ਠੀਕ ਹੈ ਜੀ। ਪੁਰਾਣੇ ਸਮੇਂ ਦੇ ਵਿੱਚ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ Sugar ਕੋਈ ਬਿਮਾਰੀ ਆ, ਜਾਂ ਪਤਾ ਹੀ ਨਹੀਂ ਸੀਗਾ ਵੀ ਹੁੰਦੀ ਆ ਕਿ ਨਹੀਂ ਹੁੰਦੀ। ਤਾਂ ਹੁਣ ਆਪਾਂ ਦੇਖਿਆ ਵੀ ਆਹੀ ਪੰਜ ਛੇ ਸਾਲਾਂ ਤੋਂ, ਦਸ ਸਾਲਾਂ ਤੋਂ Sugar ਦੇ ਮਰੀਜ਼ ਘਰ ਘਰ ਹੈਗੇ ਨੇ। ਤੇ ਪਹਿਲਾਂ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਸ਼ੱਕਰ ਦਾ ਇਸਤੇਮਾਲ ਕਰਦੇ ਸੀ ਤੇ ਗੁੜ ਦਾ ਇਸਤੇਮਾਲ ਕਰਦੇ ਸੀ। ਗੁੜ ਹੈ ਜਿਹੜਾ, ਉਹਨੂੰ ਇੱਕ ਅੱਗ ਥੱਲੇ ਜਿਹੜਾ ਪਕਾਇਆ ਜਾਂਦਾ ਸੀਗਾ, ਠੀਕ ਹੈ, ਉਹ ਕੱਚੇ ਕੱਚਾ ਇੱਕ ਰਸ ਹੁੰਦਾ ਸੀ, ਉਹਨੂੰ ਪਕਾ ਕੇ ਉਹਦੇ ਅਸੀਂ ਜਿਹੜੀ ਚਾਹ ਗੀ ਉਹ ਇਸਤੇਮਾਲ ਕਰਦੇ ਹੁੰਦੇ ਸੀ। ਤੇ ਸ਼ੱਕਰ ਵੀ ਇਸ ਤਰ੍ਹਾਂ ਹੀ ਬਣਦੀ ਆ। ਤੇ ਇਹ ਜਿਹੜੀ ਖੰਡ ਹੈ ਤੇ ਉਹਦੇ ਵਿੱਚ ਜਿਹੜਾ ਕੈਮੀਕਲ ਹੈ ਉਹ ਪਾਈ ਜਾਂਦੀ ਹੈ ਤੇ ਉਹਨੂੰ ਸੁੰਦਰ ਬਣਾਉਣ ਦੇ ਲਈ, ਚਿੱਟੀ ਕਰਨ ਦੇ ਲਈ, ਉਹਦਾ ਰੰਗ ਨਿਖਾਰਨ ਦੇ ਲਈ ਕੈਮੀਕਲ ਹੈ ਜਿਹੜੇ ਉਹ ਪਾਏ ਜਾਂਦੇ ਨੇ। ਜਦੋਂ ਹੁਣ ਅਸੀਂ ਜਿਹੜੀ ਕੈਮੀਕਲ ਨੇ ਜਦੋਂ ਉਹ ਪਾਣੀ ਦੇ ਵਿੱਚ ਉਬਾਲੇ ਜਾਂਦੇ ਨੇ, ਤਾਂ ਜਦੋਂ ਅਸੀਂ ਆਪਣੇ ਬਾਡੀ ਦੇ ਵਿੱਚ ਜਾਂਦੇ ਜਾਂਦੇ ਨੇ ਸਾਡੇ, ਜਾਂ ਆਪਾਂ ਦੇਖਿਆ ਵੀ ਰਸਗੁੱਲੇ, ਗੁਲਾਬ ਜਾਮਣਾ ਜਾਂ ਹੋਰ ਜਿੰਨੇ ਮਿੱਠੇ ਪਦਾਰਥ ਨੇ, ਉਹਨਾਂ ਦੇ ਵਿੱਚ ਜਿਹੜੀ ਖੰਡ ਹੈ ਉਹ ਇਸਤੇਮਾਲ ਹੁੰਦੀ ਆ। ਪਹਿਲਾਂ ਕੀ ਹੁੰਦਾ ਸੀ, ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਸ਼ੱਕਰ ਦਾ ਇਸਤੇਮਾਲ ਕਰਦੇ ਸੀ, ਗੁੜ ਦਾ। ਉਦੋਂ ਸਾਡੇ ਪਰਿਵਾਰਾਂ ਦੇ ਵਿੱਚ ਜਿਹੜੀ Sugar ਹੈ ਉਹ ਨਹੀਂ ਹੁੰਦੀ ਸੀ।